ਜਿਲਾ ਜਲੰਧ ਦੇ ਅਧਿਤੀ ਦੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਵਿਰਕ ਤੇ ਐਸਪੀ ਇਨਵੈਸਟੀਗੇਸ਼ਨ ਸਾਬ ਸਬਜਨ ਰਾਜੀ ਵੱਲੋਂ ਜਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਸਖਤ ਕੈਂਪ ਸ਼ੁਰੂ ਕੀਤਾ ਹੋਇਆ ਇਸੇ ਲੜੀ ਦੇ ਤਹਿਤ ਥਾਣਾ ਸ਼ਾਹਕੋਟ ਦੇ ਮੁਕੱਫਰ ਇੰਸਪੈਕਟਰ ਬਲਵਿੰਦਰ ਸਿੰਘ ਪੁੱਲਰ ਉਹਨਾਂ ਵੱਲੋਂ ਇੱਕ ਸ਼ੌਕਤ ਲਈ ਲਸੀਪਨ ਰੇਡ ਮਾ ਥਾਣਾ ਸ਼ਾਹਕੋਟ ਨੇ ਕੰਪਲੀਟ ਕੀਤੀ ਸੀ ਕਿ ਉਹਦਾ ਇੱਕ ਮੋਟਰਸਾਈਕਲ ਜਿਹੜਾ ਕੋਈ ਨਾਮ ਨਾਂ ਵਾਲੇ ਚੋਰੀ ਕਰਕੇ ਲੈ ਗਿਆ ਪੁਲਿਸ ਨੇ ਇਸੇ ਕੰਪਲੇਂਟ 'ਤੇ ਤੁਰੰਤ ਮਕਦਮਾ ਦਰਜ ਜਿਹੜਾ 169 ਨੰਬਰ ਜਿਹੜਾ 207 25 ਦਰਜ ਕੀਤਾ ਗਿਆ। ਮਕਦਮੇ ਦੀ ਗੰਇੰਤਾ ਨੂੰ ਦੇਖਦਿਆਂ ਹੋਇਆਂ ਆਧੁਨਿਕ ਢੰਗ ਤਰੀਕਿਆਂ ਨਾਲ ਤੋਟਿਸ਼ ਕਰਦੇ ਆ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ। ਜਿਹਦੇ ਤਹਿਤ ਦੋ ਦੋਸ਼ੀ ਜਿਹੜੇ ਆ ਕੁਲਵਿੰਦਰ ਸਿੰਘ ਗਿੱਲ ਸਕਾਲਾ ਪੁੱਤਰ ਸਾਧੂ ਸਿੰਘ ਵਾਸੀ ਪਿੰਡ ਲੋਹਾਰਾਂ ਅਤੇ ਹਰਜਿੰਦਰ ਸਿੰਘ ਗਿੱਲ ਜਿੰਦਾ ਪੁੱਤਰ ਦਰਸ਼ਨ ਸਿੰਘ ਵਾਸੀ ਪਿੰਡ ਜਨੇਰ ਥਾਣਾ ਕੋਟੇ ਸੇਕਾ ਜਿਹੜਾ ਮੋਗਾ ਨੂੰ ਗ੍ਰਿਫਤਾਰ ਕੀਤਾ। ਔਰ ਇਹਨਾਂ ਦੋਸ਼ੀਆਂ ਤੋਂ ਜੋ ਇਹਨਾਂ ਨੇ ਇਹਨਾਂ ਨੇ ਗੈਂਗ ਬਣਾਇਆ ਹੋਇਆ ਇਹਨਾਂ ਕੋਲੋਂ 6 ਮੋਟਰਸਾਈਕਲ ਜਿਹੜੇ ਆ ਤਿੰਨ ਜਿਹੜੇ ਆ ਹੀਰੋ ਹੰਡਾ ਜਿਹੜੇ ਆ ਸਪਲੈਂਡਰ ਹੈਗੇ ਨੇ ਇੱਕ TVS स्पोर्ट ਹੈਗਾ ਇੱਕ ਕਵਾਸਾਕੀ ਬਜਾਜ ਤੇ ਤੀਸਰਾ ਇੱਕ ਪਟੇਨਾ ਬਜਾਜ ਹੋਰ ਜਿਹੜਾ ਹੈ ਬਰਾਮਦ ਕੀਤਾ ਇਹਨਾਂ ਦੋਸ਼ੀਆਂ ਦਾ ਬੜਾ ਅਧੋਨਿਕ ਢੰਗ ਤਰੀਕੇ ਵਰਤਦੇ ਆ ਆਪਣੇ ਕੈਮਰਿਆਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ ਮੋਬਾਈਲ ਵੀ ਵਰਤਦੇ ਆ ਤੇ ਵਕਫ ਤਰ੍ਹਾਂ ਨੇ ਇਹਨਾਂ ਨੇ 6 ਵੋਟਸ ਜਿਹੜੇ ਚੋਰੀ ਕੀਤੇ ਹੈਗੇ ਔਰ 6 ਸਿਬਰਾਮ ਕਰ ਲੈ ਅੱਗੇ ਹੋਰ ਤਫਤੀਸ਼ ਜਾਰੀ ਹੈ ਹੋਰ ਵੀ ਕਾ ਵੀ ਹੋਣ ਦੀ ਸੰਭਾਵਨਾ ਔਰ ਕਿੱਥੋਂ ਕਿੱਥੇ ਚੋਰੀ ਕੀਤੇ ਇਹਨਾਂ ਦੇ ਮਾਲਕਾਂ ਨਾਲ ਵੀ ਰਾਬਤਾ ਕਰਮ ਕੀਤਾ ਜਾ ਰਿਹਾ ਔਰ ਇਹਨਾਂ ਦੋਸ਼ੀਆਂ ਤੋਂ ਪੁੱਛੋਕੜ ਵੀ ਜਾਣਿਆ ਜਾ ਰਿਹਾ ਵੀ ਇਹਨਾਂ ਨੇ ਚੋਰੀਆਂ ਤੋਂ ਕਿਹੜੀ ਕਿਹੜੀ ਕੋ ਪ੍ਰਾਪਰਟੀ ਬਣਾਈ ਆ ਜਾਂ ਕਿੱਥੇ ਕੋਈ ਹੋਰ ਕ੍ਰਾਈਮ ਕੀਤਾ ਗਿਆ ਜਿਹੜੇ ਅੰਦਰ ਇਸ ਤਰ੍ਹਾਂ ਦੇ ਜਿਹੜੇ ਭਿਆਨਕ ਅਪਰਾਧ ਹੋਏ ਆ ਉਹਨਾਂ ਲਈ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੇ ਜਾ ਰਹੇ ਹਨ ਪੁਲਿਸ ਮੁਸਤੈਦ ਹੈਗੀਆ ਤੈਨੂੰ ਸਖਤ ਸੰਗ ਸਜ਼ਾਵਾਂ ਕੀਤੀਆਂ ਦੋਈਆਂ ਜਾ ਰਹੀਆਂ Thank you.